ਆਹ ਹੈ ਕੀ? ਹਾਂ ਮਨਜੋਤ, ਤੂੰ ਚੰਗਾ ਬੰਦਾ ਵਾ।
ਹੱਦ ਕਾਂਡੀ ਤੂੰ।
ਹਾਂ।
ਆਹ ਵੇਖ ਲਓ ਭੂਆ ਜੀ, ਰਾਣੀ ਦੀਦੀ ਦੇ ਕੰਮ।
ਚੁੱਪ ਕਰ ਜਾ ਪੁੱਤ, ਚੁੱਪ ਕਰ ਜਾ। ਮਨਜੋਤ, ਏਦਾਂ ਨਹੀਂ ਕਰੀਦਾ ਹੁੰਦਾ, ਅਕਲ ਕਰੀਦੀ ਹੁੰਦੀ ਥੋੜੀ ਬਹੁਤੀ।
ਇਹਨੇ ਹੱਥ ਚੁੱਕੀ ਅੱਜ।
ਬੈਠਿਆਂ ਉੱਠਿਆਂ ਬੁਰੇ ਲੱਗੀਦਾ। ਉਹ ਹੁਣ ਉਧਰੋਂ
ਬੋਲੀ ਜਾਣੀ, ਬੋਲੀ ਜਾਣੀ ਅੱਜ।
ਹਾਂ ਹਾਏ, ਦੱਸ ਕਿੱਦਾਂ ਕੁੱਟਣ ਡਿਆ ਮੇਰੀ ਭੈਣ ਨੂੰ। ਇਹਨਾਂ ਸਗਾਤਾਂ ਨੇ ਪਵਾਈ ਅੱਜ ਕੁੱਟ ਉਹਨੂੰ।
ਆਹ ਕੋਈ ਕਰਾਉਣਾ ਹੀ ਰਾਣੀ ਦੀਦੀ ਨੇ, ਹੋਰ ਕੋਈ ਕੀ।
ਉਹ ਫਿਰ ਸੰਦੀਪ ਉਧਰੋਂ ਆਈ, ਕੀ ਜਾ ਕੇ ਆਖੂਗੀ? ਤੇ ਚੜਗਿੱਲੀ ਮਾਰਨੀ ਮੁੜ ਕੇ ਅਗਲੀ ਨੇ ਜਾ ਕੇ। ਉਧਰੋਂ ਦੱਸਤਾ ਨਾ ਉਹਨੂੰ ਅਮਰੋ ਨੂੰ।
ਤੇ ਹੋਰ ਭੂਆ ਜੀ, ਇਹਨਾਂ ਨੇ ਕਰਾਉਣਾ ਵੀ ਕੀ ਹੈ, ਜਲੂਸ ਕਢਾਉਣਾ ਉਹਦੇ ਕੋਲ।
ਤੂੰ ਸੂਤਰੀ ਦਾਉਣਾ ਵਾ।
ਚੱਲ ਚੁੱਪ ਕਰ ਜਾ, ਆ ਜਾ ਇੱਧਰ, ਤੂੰ ਇੱਧਰ ਆ ਜਾ। ਉਹਨੂੰ ਅਮਰੋ ਨੂੰ ਪਤਾ ਲੱਗ ਗਿਆ ਨਾ ਉਹਨੇ ਸਗੋਂ।
ਮੈਂ ਨਹੀਂ ਆਣਾ ਭੂਆ ਜੀ, ਮੈਂ ਚੱਲੀ ਬਸ।
ਆਹੋ, ਉਹਦੇ ਭਲਾ ਵੱਜੀਆਂ ਵਾ।
ਕਿੱਥੇ ਜਾਣਾ ਵਾ?
ਮੇਰੇ ਮਾਂ ਪਿਓ ਨੇ ਇੰਨੇ ਲਾਡਾਂ ਨਾਲ ਰੱਖੀ ਹੈ ਤੇ ਤੁਸੀਂ ਹੁਣ ਛਿੱਤਰਾਂ ਜੋਗੀ ਕਰ।
ਹਿੰਮਤ ਕਿੱਦਾਂ ਪਈ ਆ ਕੁੜੀ ਨੂੰ ਹੱਥ ਲਾਉਣ ਦੀ, ਹੈਂ?
ਭਾਬੀ, ਇਹਦੇ ਚਾਲੇ ਇਦਾਂ ਦੇ ਆ।
ਕੀ ਚਾਲੇ ਇਦਾਂ ਦੇ ਆ?
ਬੋਲੀ ਜਾਣੀ, ਬੋਲੀ ਜਾਣ ਡਈ ਆ।
ਨਹੀਂ, ਪਹਿਲਾਂ ਤਾਂ ਤੂੰ ਕਹਿੰਦਾ ਨਹੀਂ ਕਿ ਮੇਰਾ ਰਿਸ਼ਤਾ ਕਰਾ ਦੇ, ਤੇ ਹੁਣ ਮਾੜੀ ਲੱਗਣ ਲੱਗ ਪਈ ਆ।
ਰਿਸ਼ਤਾ ਕਰਾਇਆ ਮੇਰਾ ਘਰ ਵਸੇ ਕਿ ਮੇਰਾ ਜਾੜੇ ਘਰ?
ਤੂੰ ਉਜਾੜਨਾ ਤੇ ਆਪ ਆ।
ਕਦੀ ਕਹਿੰਦਾ ਇਹਦੀ ਭੈਣ ਇਹਨੂੰ ਚੁੱਕਣਾ ਦਿੰਦੀ ਆ।
ਮੇਰੀ ਭੈਣ ਦਾ ਘਰ ਉਜਾੜਨ ਡਈ ਆ।
ਕੀ ਇਹ ਚੁੱਕਣਾ ਦੇਣ ਡਈ ਆ।
ਨਹੀਂ, ਚੱਲ ਜਾ, ਚੱਲ ਜਾ, ਚੱਲ ਜਾ, ਚੱਲ ਜੂਗੀ ਉਹ।
ਨਹੀਂ, ਮੇਰੀ ਗੱਲ ਸੁਣ, ਭੈਣ ਤਾਂ ਤੇਰੀ ਘਰ ਆਪਣਾ ਆਪ ਉਜਾੜਨ ਡਈ ਆ, ਇਹ ਕੀ ਉਜਾੜਦੀ ਪਈ ਆ?
ਭਾਬੀ, ਸਾਰਾ ਪਤਾ ਮੈਨੂੰ ਕਿਸ ਤਰ੍ਹਾਂ ਮਿਲਦੀ ਆ।
ਨਾ।
ਦੀਦੀ, ਹੁਣ ਵੇਖ ਲਓ, ਮੂੰਹ ਤੇ ਨਾਂ ਲਾਉਣ ਡਿਆ ਜੇ ਤੁਹਾਡਾ।
ਤੇ ਗੱਲ ਮੂੰਹ ਤੇ ਕੀਤੀ ਚੰਗੀ ਹੁੰਦੀ ਆ।
ਤੇ ਨਹੀਂ, ਤੂੰ ਉਹ ਬਗਾਨੀ ਕੁੜੀ ਜਿਹੜੀ ਇੱਥੇ ਆ ਕੇ ਬੈਠੀ ਆ, ਉਹਨੂੰ ਵੀ ਕਿਹਾ ਕਰੋ ਨਾ। ਉਹ ਸੰਦੀਪ ਕੌਰ ਦੇ ਪਿੱਛੇ ਲੱਗੀ ਓ।
ਤੇ ਜੇ ਇਹ ਚੁੱਪ ਰਹੇ ਤੇ ਫੇਰ ਹੀ ਆ।
ਤੇ ਨਹੀਂ, ਉਹਦੇ ਸਾਹਮਣੇ ਤੇਰਾ ਕੀ ਮਤਲਬ ਉਹ ਕੁੜੀ ਨੂੰ ਹੱਥ ਲਾਉਣ ਦਾ?
ਤੇ ਇਹਦਾ ਫਰਜ਼ ਹੈ ਕਿ ਬੋਲਣ ਦਾ ਘਰ ਆਈ ਨੂੰ।
ਤੇ ਉਹ ਕੀ ਬੋਲ ਪਈ ਆ?
ਤੂੰ ਬਹੁਤਾ ਜ਼ਿਆਦਾ ਵੱਧ ਗਿਆ ਵਾ ਉਤਰਾਂ, ਤੈਨੂੰ ਦੱਸਾਂ ਮੈਂ।
ਮੇਰੇ ਕੋਲ ਨਹੀਂ ਮਾਰਿਆ ਜਾਂਦਾ ਨਾ ਭੈਣਾਂ ਕੋਲ।
ਭੈਣਾਂ ਦਾ ਕੀ ਕਸੂਰ ਆ ਕੰਜਰਾ? ਹੱਦ ਹੋ ਗਈ ਤੇਰੇ ਵਾਲੀ।
ਉਦਣ ਭੂਆ ਜੀ ਵੇਖ ਲਓ ਕਿੱਦਾਂ ਤਰਲੇ ਲੈਣ ਡਿਆ ਸੀਗਾ ਇਹ।
ਉਦੋਂ ਜਾਨ ਤੇ ਬਣੀਆਂ ਸੀ, ਮੈਨੂੰ ਵੀ ਕਹਿੰਦਾ ਸੀ, ਭੂਆ ਜੀ ਤੂੰ ਕਰਾ ਦੇ ਰਿਸ਼ਤਾ, ਵਿੱਚ ਹੋ ਜਾ ਤੂੰ, ਏਦਾਂ ਓਦਾਂ।
ਅੱਜ ਖਾ ਲਈ ਨਾ ਆਪਣੇ ਕਰਤੱਬੀ ਕੁੱਟ।
ਏਦਾਂ ਹੀ ਦੀਦੀ, ਜੇ ਇੱਕ ਦੋ ਵਾਰੀ ਹੋਰ ਖਾਧੀ ਤਾਂ ਉਹਨਾਂ ਨੇ ਉਦਾਂ ਹੀ ਨਹੀਂ ਰਹਿਣਾ ਇੱਥੇ।
ਭੱਜ ਭੁੱਜ ਜਾਣਾ ਇਹਨਾਂ।
ਹੁਣ ਦੀਦੀ ਏਦਾਂ ਹੀ ਉਹਦਾ ਕੰਮ ਸੈੱਟ ਹੋਣਾ ਈ ਓ। ਇਹੋ ਹੀ ਨੀਤੀ ਅਪਣਾਉਂਦੇ ਆ, ਫੁੱਟ ਪਾਓ ਤੇ ਰਾਜ ਕਰੋ।
ਸਹੀ ਗੱਲ ਆ।
ਹਨਾ?
ਇਦਾਂ ਹੀ ਕਰਦੇ ਆ, ਇਦਾਂ ਹੀ ਗੱਲ ਸੂਤਰ ਬਹਿਣੀ ਆ।
ਦੀਦੀ, ਜੇ ਤੁਸੀਂ ਚੱਲ ਗਏ ਤੇ ਫਿਰ ਮੇਰਾ ਕਿੱਦਾਂ ਜੀ ਲੱਗੂ ਇੱਥੇ?
ਮੈਂ ਸੰਦੀਪ ਉੱਥੇ ਜਾ ਕੇ ਕੀ ਕਰਨਾ? ਜਿੱਦਾਂ ਅੱਜ ਮੈਂ ਰੋ ਧੋ ਕੇ ਰਹਿ ਗਈ ਇੱਥੇ ਹੀ, ਤੇ ਉਦਾਂ ਹੀ ਗਾਂਹ ਵੀ ਇਦਾਂ ਹੀ ਮੈਂ ਰਹਿ ਰੂ ਰਹਿਣਾ ਇੱਥੇ ਹੀ।
ਪਰ ਦੀਦੀ, ਇਹਨਾਂ ਦੀਆਂ ਗੱਲਾਂ ਤੋਂ ਲੱਗਦਾ ਨਹੀਂ ਵੀ ਇਹਨਾਂ ਨੇ ਰਹਿਣ ਦੇਣਾ ਵਾ, ਘੱਲ ਕੇ ਛੱਡਣਾ ਤੁਹਾਨੂੰ।
ਚੱਲ ਅੱਜ ਜਿੱਦਾਂ ਹੁਣ ਰਹਿ ਪਈ ਆ ਤੇ ਕੱਲ ਦੀ ਕੱਲ ਵੇਖ ਲਾਂਗੇ।
ਉਦਾਂ ਸਕੀਮਾਂ ਤੂੰ ਪਹਿਲਾਂ ਹੀ ਲਾਈਆਂ ਸਾਰੀਆਂ।
ਸੰਦੀਪ, ਉੱਥੇ ਮੇਰਾ ਕਿਹੜਾ ਜੀ ਲੱਗਣਾ? ਸੱਸ ਹੈ ਜਿਹੜੀ, ਨਾ ਕਿ ਆਂਢ ਗੁਆਂਢ ਨਾਲ ਬਣਾ ਕੇ ਰੱਖਦੀ, ਨਾ ਮੈਨੂੰ ਕਿਸੇ ਨਾਲ ਬੋਲਣ ਦੇਣਾ, ਤੇ ਜੇ ਕੋਈ ਗੱਲ ਕਰੋ ਤੇ ਅੱਗੋਂ ਸੜਿਆ ਜਵਾਬ ਦਿੰਦੀ ਐ। ਤੇ ਉੱਥੇ ਕਿਹੜਾ ਮੁਖਤਿਆਰ ਆ, ਹਨਾ? ਤੇ ਮੈਂ ਇਕੱਲੀ ਨੇ ਉੱਥੇ ਕੀ ਕਰਨਾ ਜਾ ਕੇ? ਤੇ ਫਿਰ ਮੇਰਾ ਉੱਥੇ ਜੀ ਕਰਦਾ ਜਾਣ ਨੂੰ? ਇੱਥੇ ਵੇਖਾਂ ਵਾਹਵਾ ਰੌਣਕ ਲੱਗੀ ਰਹਿੰਦੀ ਐ।
ਅੱਜ ਤੇ ਜ਼ਿਆਦਾ ਹੀ ਲੱਗੀ ਉਦਾਂ।
ਅੱਜ ਜ਼ਿਆਦਾ ਹੀ ਲੱਗੀ ਐ ਰੌਣਕ। ਇਦਾਂ ਦੀ ਰੌਣਕ ਲੱਭਦੀ ਆ ਮੈਂ ਰੋਜ਼ ਹੀ, ਹਨਾ? ਤੇ ਇਦਾਂ ਦੀ ਲੱਗੇ ਤੇ ਵਧੀਆ ਮਜ਼ਾ ਨਾ। ਅੱਜ ਵਧੀਆ ਲੱਗਾ ਨਾ ਮਜ਼ਾ ਉਦਾਂ, ਹਨਾ?
ਸਹੀ ਗੱਲ।
ਚੰਗੀ ਕੁੱਟ ਪਈ ਅੱਜ ਨਾ, ਹੌਲੀ ਹੋ ਗਈ ਅੱਜ ਉਹ ਵੀ ਉਦਾਂ।
ਹੈ ਮਨਪ੍ਰੀਤ ਰਾਣੀ ਨੇ ਜਾਣਾ ਤਦ ਕਰਕੇ ਰੋਣ ਡਈ ਅੱਜ। ਚੱਲ ਮੈਂ ਪੁੱਛਦੀ ਆਂ ਭਲਾ।
ਆ ਗਈ, ਚੁੱਪ ਕਰ ਜਾ ਹੁਣ।
ਆਹੇ ਮਨਪ੍ਰੀਤ ਕੱਲ ਹੀ ਰੋਣ ਡਈ ਆ।
ਭੂਆ ਜੀ, ਪਹਿਲਾਂ ਇਹਨੂੰ ਦੱਸ ਲਓ ਹੁਣ, ਜਣੇ ਖਣੇ ਨੂੰ ਸਫਾਈਆਂ ਦੋ ਵੀ ਕਿਉਂ ਰੋਣ ਡਈ ਆ।
ਆਹੇ ਭੈਣਾ, ਮੈਂ ਤੇ
ਇਹਨਾਂ ਨਹੀਂ ਪਤਾ ਵੀ ਇਹਦੀ ਭੈਣ ਦੀ ਵਜ੍ਹਾ ਨਾਲ ਹੀ ਰੋਣ ਡਈ ਆ।
ਅਮਰਜੀਤ, ਮੇਰੀ ਗੱਲ ਸੁਣ ਲਾ, ਆਪਣੀ ਭੈਣ ਨੂੰ ਸੰਭਾਲ ਲਾ।
ਹਾਏ, ਮੇਰੀ ਭੈਣ ਨੇ ਹੁਣ ਕੀ ਕਰਤਾ ਇੱਥੇ ਆਣ ਕੇ?
ਤੇਰੀ ਭੈਣ ਹੀ ਆਈ ਤੇ ਭੈਣਾ ਫਸਾਦ ਪੈ ਗਿਆ।
ਉਹ ਭੂਆ, ਤੁਸੀਂ ਆਖਿਆ ਜਾ ਜਾ ਰਾਣੀ ਨੂੰ ਮਿਲਿਆ, ਰਾਣੀ ਚੱਲੀ ਆ।
ਮੈਂ ਤੇ ਕਿਹਾ ਸੀ ਰਾਣੀ ਚੱਲੀ, ਤੁਸੀਂ ਕਹਿੰਦੀ ਸਾਡਾ ਜੀ ਨਹੀਂ ਲੱਗਣਾ, ਅਸੀਂ ਮਿਲ ਆਈਏ ਜਾ ਕੇ। ਮੈਂ ਤੇ ਤੁਹਾਨੂੰ ਮਿਲਣ ਵਾਸਤੇ ਆਖਿਆ।
ਨਹੀਂ ਭੈਣਾ, ਮੈਂ ਤੇ ਆਖਿਆ ਸ਼ੁਕਰ ਹੈ ਰਾਣੀ ਵਿਚਾਰੀ ਵੀ ਆਪਣੇ ਸਹੁਰੇ ਜਾਊਗੀ ਤੇ।
ਆਹ ਤੇ ਰਾਣੀ ਤੇ ਸਹੁਰੇ ਜਾਊਗੀ, ਸ਼ੁਕਰ ਵਾ, ਤੇ ਤੁਸੀਂ ਜਾਣ ਕੇ ਹੋਰ ਕਲੇਸ਼ ਪਾਤਾ ਤੇ ਰਹਿੰਦੀ ਹੁੰਦੀ ਤੂੰ ਆ ਗਈ ਆ, ਮੈਂ ਵੇਖਾਂ ਕਿਉਂ ਰੋਂਦੀ ਮਨਪ੍ਰੀਤ।
ਨਹੀਂ, ਇਹਨੇ ਵੀ ਕੋਈ ਗੱਲ ਕੀਤੀ, ਇਹ ਘੱਟ ਨਹੀਂ ਕਿਸੇ ਨਾਲੋਂ ਵੀ।
ਨਹੀਂ, ਉਹਨੇ ਕੀ ਗੱਲ ਕੀਤੀ? ਤੁਸੀਂ ਦੋਵੇਂ ਜਣੀ ਉਹਨੂੰ ਹੀ ਕਿਉਂ ਚੰਬੜ ਜਾਂਦੀਆਂ ਆ ਕੇ? ਤੁਹਾਡਾ ਕੀ ਵਿਗਾੜਿਆ ਉਹਨੇ? ਆਪਣੇ ਘਰ ਖੜੀ ਆ, ਉਹ ਤੁਹਾਡੇ ਘਰ ਗਈ ਸੀ?
ਅਸੀਂ ਤੇ ਭੈਣਾ ਕਹਿੰਦੇ ਵੀ ਨਹੀਂ ਸਾਡੇ ਘਰ ਆਵੇ, ਫਿਰ ਕਹਿਣਾ ਉਦਣ ਵੀ ਕਹਿੰਦੀਆਂ ਸੀ।
ਮੇਰੀ ਗੱਲ ਸੁਣ ਅਮਰਜੀਤ, ਗੁੱਸੇ ਵਾਲੀ ਗੱਲ ਕੋਈ ਨੀ ਗੀ। ਇਹਨੂੰ ਸੰਦੀਪ ਨੂੰ ਇੱਥੋਂ ਭੇਜ ਦੇ, ਨਹੀਂ ਤਾਂ ਇਹਨੇ ਲਾਲ ਹੋ ਜਾਣਾ ਹੀ ਕਿਸੇ ਤੋਂ।
ਕਿਉਂ ਲਾਲ ਕਿਉਂ ਹੋ ਜਾਣਾ? ਉਹ ਰਾਣੀ ਕਰਕੇ ਆਉਂਦੀ ਆ, ਸਿੱਧੀ ਗੱਲ ਤੈਨੂੰ ਦੱਸਾਂ ਈ।
ਤੇ ਰਾਣੀ ਕਰਕੇ
ਪਿੰਦਰੇ, ਤੈਨੂੰ ਜ਼ਿਆਦਾ ਹੀ ਚੁੱਭਦੀ ਮੇਰੀ ਭੈਣ, ਸਿੱਧੀ ਗੱਲ ਤੈਨੂੰ ਦੱਸਾਂ ਈ।
ਤੇ ਚੁਭਣੀ ਨਹੀਂ ਆ, ਜਦੋਂ ਮੇਰੀ ਭੈਣ ਨੂੰ ਉਹਨੇ ਕਟਵਾਇਆ, ਚੁਭਣੀ ਨਹੀਂ ਆ?
ਉਹਨੇ ਕਿਉਂ ਕਟਵਾਇਆ ਵਾ?
ਆ ਉਹਨੇ ਹੀ ਕਟਵਾਇਆ ਆ ਕੇ।
ਕੁੱਟ ਤੇ ਵੈਸੇ ਵੀ ਉਹ ਖਾਣ ਵਾਲੀ ਹੋਈ।
ਕਿਉਂ ਖਾਣ ਵਾਲੀ ਹੋਈ ਕੁੱਟ?
ਹੈਂ, ਗੱਲਾਂ ਤੇ
ਤੂੰ ਮੈਨੂੰ ਇਹ ਗੱਲ ਦੱਸ, ਖਾਣ ਵਾਲੀ ਕਿਉਂ ਕੁੱਟ ਹੈ?
ਗੱਲਾਂ ਤੇ ਉਹ ਕਰਨੋਂ ਨਹੀਂ ਹਟਦੀ।
ਕਿਉਂ ਕਰਦੀ ਗੱਲਾਂ ਹੈਂ?
ਨਹੀਂ ਤੇਰੇ ਮੂੰਹ ਨਹੀਂ, ਜਾ ਚੱਲ
ਹੈਂ, ਦੱਸ
ਤੇਰੇ ਵਾਲੀ
ਜਾ ਤੂੰ
ਨਾ
ਹੱਦ ਹੋ ਗਈ ਆ।
ਜਾ।
ਕਿਉਂ ਆਪਣੇ ਘਰ ਤੇ ਜਾਓ ਕਿੱਦਾਂ ਪੈਂਦੀ ਹੱਥੀ ਪੈਂਦੀ ਆ ਇਹ?
ਇਹ ਭੂਆ ਜੀ, ਇਹ ਦੋਨੇ ਲੜਨ ਹੀ ਆਉਂਦੀਆਂ ਆ ਇੱਥੇ।
ਇਹ ਕੋਈ ਗੱਲ ਮੂੰਹ ਨਾਲ ਹੁੰਦੀ ਆ? ਇਹ ਹੱਥੀ ਕਿਉਂ ਪੈਂਦੀ ਹਰ ਵਾਰੀ?
ਨਹੀਂ, ਤੂੰ ਮੇਰੀ ਭੈਣ ਨੂੰ ਕੌਣ ਹੁੰਦੀ ਮਾੜੀ ਕਹਿਣ ਵਾਲੀ?
ਨਹੀਂ ਭੈਣਾ, ਆਵੇ ਤੁਹਾਡੇ ਗਾੜੀ ਜੋੜੇ ਹੱਥ।
ਮੈਂ ਮਾੜੀ ਕਿਹਾ ਤੇਰੀ ਭੈਣ ਨੂੰ? ਪਰੇ ਭੂਆ,
ਲੈ ਦੱਸ ਭੈਣਾ, ਤੈਨੂੰ ਮੈਂ ਕਿੰਨੀ ਵਾਰ ਆਖਿਆ ਚੱਲ ਜਾ।
ਪਰੇ ਹੋ ਭੂਆ, ਤੂੰ 2 ਮਿੰਟ ਗੱਲ ਤੇ ਕਰ ਲੈਂਦੇ ਹੁਣ ਮੈਨੂੰ ਚੰਗੀ ਤਰ੍ਹਾਂ ਫਿਰ।
ਹਾਏ, ਇਹ ਤੇ ਚੰਗੀ ਲੜਨ ਵਾਸਤੇ ਆ ਗਈ।
ਨਹੀਂ, ਤੂੰ ਕਰ ਲੈ ਗੱਲ ਜਿਹੜੀ ਕਰਨੀ ਆ, ਕਰ ਹਾਂ ਗੱਲ।
ਨਹੀਂ, ਮੇਰੀ ਗੱਲ ਸੁਣ, ਜੇ ਤੈਨੂੰ ਇੰਨਾ ਦੁੱਖ ਹੈ ਨਾ ਮੈਂ ਤੁਹਾਡੇ ਘਰ ਆਉਣੀ ਆ, ਤੇ ਅੱਜ ਤੋਂ ਬਾਅਦ ਮੈਂ ਤੇਰੇ ਘਰ ਪੈਰ ਵੀ ਨਹੀਂ ਪਾਉਂਦੀ, ਇਹ ਗੱਲ ਪੱਕੀ ਹੋ ਮੇਰੀ, ਸੁਣ ਲੈ ਫਿਰ।
ਚੰਗਾ ਭੈਣਾ।
ਤੂੰ ਪਤਾ ਨਹੀਂ ਇਹ ਗੱਲ ਕਿੰਨੀ ਵਾਰੀ ਕਹੀ ਆ ਤੇ ਵਾੜ ਤੂੰ ਫੇਰ ਜਾਂਦੀ ਆ।
ਭੂਆ, ਇੱਕ ਮਿੰਟ ਗੱਲ ਕਰਨੀ ਆ।
ਦੀਦੀ, ਮੈਂ ਆ ਕਾਹਦਾ ਗਈ ਇੱਥੇ ਰਾਣੀ ਦੀ ਨੂੰ ਮਿਲ, ਤੁਸੀਂ ਤੇ ਲੜਾਈ ਪਾ ਲਈ ਸਾਰਿਆਂ ਨੇ।
ਉਹ ਤੇਰੇ ਤੇ ਸਾਰੇ ਪੁਆੜੇ ਪਏ ਆ।
ਨਹੀਂ, ਇਹ ਗੱਲ ਹੀ ਨਹੀਂ ਛੱਡਦੀ ਸ਼ਰਾਬੀਆਂ ਵਾਂਗੂ, ਖਲੋ ਜਾ ਇੱਕ ਮਿੰਟ, ਖਲੋ ਜਾ ਇੱਕ ਮਿੰਟ।
ਚੱਲ ਆ ਚੱਲੀਏ ਘਰ, ਆ ਜਾ।
ਕੀ ਇਹਨਾਂ ਨੇ ਗੰਦ ਹੀ ਪਾਤਾ ਵਾ।
ਹੁਣ ਵੇਖ ਲਾ, ਉਹਦੀ ਭੈਣ ਹੀ ਕਹਿ ਗਈ ਨਾ ਸੰਦੀਪ ਨੂੰ ਵੀ ਤੇਰੇ ਪਵਾੜੇ ਆ, ਪਰ ਆ ਮੇਰੇ ਬੰਦੇ ਨੂੰ ਨਹੀਂ ਸਮਝ ਆਉਂਦੀ।
ਤੂੰ ਚੱਲ ਘਰ ਨੂੰ, ਮੈਂ ਇਹਨਾਂ ਨਾਲ ਗੱਲ ਕਰਕੇ ਆਉਣੀ ਹੁਣ। ਇਹ ਜਿਹੜੀਆਂ ਭੂਏ ਚੜੀਆਂ ਬਹੁਤੀਆਂ ਜ਼ਿਆਦੀਆਂ ਨੂੰ ਲਾਉਣਾ ਪੈਣਾ ਥੱਲੇ।
ਲੱਲਾ ਜਿਹੜਾ ਕੰਮ ਦਾ ਡਰ ਹੀ ਉਹ ਕਰਤਾ ਹੀ ਉਹ ਪੈ ਗਿਆ ਪੰਗਾ। ਫੁੱਫੜਾ, ਉਹ ਜਲਦੀ ਭੱਜ ਗਿਆ, ਭੱਜ ਗਿਆ।
ਕੀ ਹੋਇਆ?
ਉਹ ਲੜ ਪਈ ਜ਼ਿਆਦਾ ਫੇਰ।
ਕੌਣ?
ਉਹ ਅੰਬਰ ਗਈ ਉਧਰ।
ਲੈ, ਉਹ ਪੰਗਾ ਕੋਈ ਨਾ ਕੋਈ ਪਾ ਛੱਡਣਾ ਤੁਸੀਂ।
ਇਹਨੂੰ ਮੈਂ ਆਖਿਆ ਵਾ, ਇਹਨੂੰ ਮੈਂ ਆਖਿਆ ਵਾ ਨਾ ਜਾਇਆ ਕਰ, ਨਾ ਜਾਇਆ ਕਰ।
ਲੈ,
ਸਿਆਪੇ ਨੂੰ ਫੜਿਆ ਇਹਨੇ।
ਮੈਂ ਹੁਣ ਆਉਂਦੀ ਨੀ ਤੁਹਾਡੇ ਕੰਜਰਾਂ ਦੇ ਘਰ, ਉਹ ਕੰਜਰੀ ਹੋ ਜਿਹੜੀ ਤੁਹਾਡੇ ਘਰ ਵੜੂਗੀ ਹੁਣ। ਜਾਓ ਜਾਓ, ਅੰਦਰ ਵੜ ਜਾਓ ਕਿਤੇ ਜਾ ਕੇ, ਨੱਕ ਡੋਬ ਕੇ ਮਰ ਜਾਓ, ਹੱਥੀਂ ਪੈਂਦੀਆਂ ਜੇ। ਕੱਲ ਦੀ ਵਿਆਹੀ ਆਈ ਆ, ਅੱਜ ਲੜਨ ਡਈ ਮੇਰੇ ਨਾਲ ਹੈ। ਕੋਈ ਨੇ ਕਦੇ ਡੱਕਦੇ ਨੀ ਉਹਨੂੰ ਤੇ ਹੁਣ ਤਾਂ ਕਦੀ ਇਹਨਾਂ ਡੱਕਿਆ ਹੀ ਨਹੀਂ ਆ।
ਉਹ ਕੀ ਹੋਇਆ ਵਾ?
ਕੀ ਹੋਇਆ ਤੈਨੂੰ ਹੁਣ?
ਉਹ ਹੋਇਆ ਕੀ ਪੁੱਤ, ਕੀ ਗੱਲ ਹੋਈ ਆ?
ਹੋਇਆ ਕੀ ਆ, ਸੰਦੀਪ ਮੇਰੀ ਰਾਣੀ ਨੂੰ ਮਿਲਣ ਆ ਗਈ ਆ।
ਤੇ ਫੇਰ
ਹੈ ਤੇ ਉਹ ਜਿਹੜੀ ਮਨਪ੍ਰੀਤ ਨੇ ਵਿਆਹ ਕੇ ਲਿਆਂਦੀ ਆ, ਉਹ ਉਹਨੂੰ ਗੱਲਾਂ ਨਾ ਵੀ ਕਰਨ।
ਉਹ ਪੁੱਤ, ਤੂੰ ਵੀ ਨਾ ਇੰਨਾ ਕਲਪਿਆ ਕਰ, ਕੋਈ ਗੱਲ ਨੀ ਗੀ।
ਹੈ ਫੁੱਫੜ ਜੀ, ਕਲਪਣਾ ਤੇ ਕੀ ਕਰਾਂ?
ਆ ਦੂਜਾ ਹੱਲਾ ਹੋ ਗਿਆ, ਮੇਰੇ ਹੱਥੀ ਪੈਂਦੀ ਪਿੰਦਰ ਇਹਨਾਂ ਦੀ।
ਤੇ ਤੂੰ ਕਿਉਂ ਆਈ ਇੱਧਰ ਫਿਰ ਇਹਨਾਂ ਦੇ ਘਰ?
ਮੈਂ ਕੀ ਕਰਨ ਆਉਣਾ? ਮੈਂ ਕਿਹਾ ਚੱਲ ਮੈਂ ਸੰਦੀਪ ਨੂੰ ਵੇਖ ਕੇ ਆਉਣੀ ਆ ਵੀ ਮਿਲ ਲਿਆ ਰਾਣੀ, ਚੱਲ ਸੱਦ ਕੇ ਲਿਆਉਣੀ ਆ।
ਹਾਂ।
ਉਹ ਤੇ ਅੱਗੋਂ ਹੋਰ ਮੰਡੂਆ ਲਾ ਕੇ ਬੈਠੀਆਂ ਵਾ।
ਭਰਾ ਲੋਹੜੀ ਆਈ ਆ, ਦਾਣੇ ਲੈਣ ਆਈ ਉਹਨਾਂ ਘਰ, ਮਿਲ ਗਏ ਦਾਣੇ?
ਦਾਣੇ ਲੈਣ ਆਈ ਆ। ਦਾਣੇ ਕੌਣ ਲੈਣ ਆਉਂਦਾ ਇਹਨਾਂ ਦੇ ਘਰੋਂ?
ਉਹ ਲੋਹੜੀ ਆਈ ਆ, ਘਰ ਘਰ ਬਹੀਦਾ।
ਮੈਂ ਕਦੀ ਆਈ ਇਹਨਾਂ ਦੇ ਘਰੋਂ ਚੀਜ਼ਾਂ ਮੰਗਣ?
ਥੋੜੀ ਕਹਿੰਦੀ।
ਮੈਂ ਚੀਜ਼ਾਂ ਮੰਗਣ ਆਈ ਕਦੀ ਇਹਨਾਂ ਦੇ ਘਰੋਂ?
ਉਹ ਚੱਲ ਅੱਛਾ ਪੁੱਤ, ਹੁਣ ਦਿਨ ਤਿਉਹਾਰ ਆਇਆ ਵਾ ਤੇ ਨਾ ਬੋਲੋ, ਨਾ ਰੌਲਾ ਪਾਓ, ਖੁਸ਼ੀ ਖੁਸ਼ੀ ਨਾਲ ਦਿਨ ਮਨਾਈਦਾ ਵਾ।
ਕਿਸੇ ਦੀ ਆਵਾਜ਼ ਆਈ?
ਅਸੀਂ ਦਿਨ ਦਿਹਾੜ ਵੇਖੀਏ, ਇਹਨਾਂ ਵਾਸਤੇ ਕੋਈ ਦਿਨ ਦਿਹਾੜ ਨਹੀਂ ਬਣਿਆ। ਫਿਰ ਗੱਲ ਕਰੋ ਤੁਸੀਂ।
ਮੈਂ ਕਰਦਾ ਗੱਲ, ਕਰ ਲਈ।
ਕਰ ਲੈਨੇ ਗੱਲ।
ਪਰਾਂ ਘਰ ਚੱਲ।
ਕਰ
ਕਿਹਦੀ ਆਵਾਜ਼ ਆਈ? ਸੰਦੀਪ ਦੀ ਆਵਾਜ਼ ਆਈ? ਕਿਹਦੀ ਆਵਾਜ਼ ਆਈ?
ਲੈ ਜਾ।
ਤੇਰੇ ਪਿੱਛੇ ਜਾਂਦਾ।
ਇਹੋ ਜਿਆਦੀਆਂ ਭੂਏ ਚੜੀਆਂ ਵਾ।
ਚੁੱਪ ਕਰਕੇ ਘਰ ਚੱਲ ਜਾ, ਚੰਗਾ?
ਚਲ ਜਾ ਘਰ ਇੱਥੇ, ਮੈਨੂੰ ਚੁੱਪ ਕਰਾਉਂਦਾ ਰਹੀ, ਇਹਨਾਂ ਦੇ ਦੁਆਲੇ ਨਾ ਕਦੀ ਵੀ ਆਵੀਂ। ਨਹੀਂ ਪਈ।
ਉਹ ਚੱਲ ਜਾਓ ਜਾਓ ਪੁੱਤ, ਜਾ ਘਰ ਨੂੰ ਜਾ।
ਚੱਲ।
ਬੜੇ ਦਿਨ ਵਾ, ਜਾਓ ਘਰ ਨੂੰ।
ਜਾਓ ਘਰ ਨੂੰ।
ਜਾਓ।
ਚੱਲ ਚੱਲ।
ਘਰ ਨੂੰ ਜਾਊਂਗੀ, ਹੋਰ ਕਿਤੇ ਤੇ ਨਹੀਂ ਚੱਲੀ।
ਮੰਨੇ ਵੇਖ ਲੈ, ਨਿੱਕੀ ਜੀ ਗੱਲ ਤੋਂ ਤੇ ਕਿੰਨੀ ਵੱਡੀ ਗੱਲ ਜੀ ਵੱਧ ਗਈ ਆ। ਜੇ ਅਕਲ ਵਾਲੀ ਹੁੰਦੀ ਤੇ ਇੰਨਾ ਰੌਲਾ ਹੀ ਨਾ ਪਾਉਂਦੀ।
ਤੇ ਹੋਰ ਭੈਣ, ਜਲੂਸ ਕੱਢ ਕੇ ਰੱਖਤਾ ਘਰ ਦਾ ਇਹਨੇ।
ਤੁਸੀਂ ਮੁੜ ਮੁੜ ਉਹੀ ਗੱਲਾਂ ਕਰੀ ਜਾਓ, ਚੰਗਾ ਹੁਣ ਹਟਿਓ ਨਾ ਗੱਲਾਂ ਕਰਨੀ।
ਤੇ ਭੂਆ ਜੀ, ਇਹਨਾਂ ਨੇ ਨਹੀਂ ਹਟਣਾ। ਮੇਰਾ ਤਾਂ ਇਰਾਦਾ ਵਾ ਕਿ ਮੈਂ ਚਲੀ ਜਾਵਾਂ ਤੇ ਮੈਂ ਤਲਾਕ ਹੀ ਲੈ ਲਾਂ। ਅੱਜ ਦਾ ਕਲੇਸ਼ ਮੈਂ ਇੱਥੇ ਹੀ ਮੁਕਾ ਦਾਂ, ਗਾਂਹ ਦਾ ਨੌਬਤ ਹੀ ਨਾ ਆਵੇ।
ਮਨਪ੍ਰੀਤ, ਏਦਾਂ ਨਹੀਂ ਕਰੀਦਾ ਹੁੰਦਾ।
ਹੁਣ ਚੰਗੇ ਰਹੇ ਜੇ ਤੁਸੀਂ?
ਤੇ ਬਸ ਆਹ ਗੱਲ ਰਹਿ ਗਈ ਕਰਨ ਵਾਲੀ। ਇਦਾਂ ਜਨਾਨੀਆਂ ਕਰਦੀਆਂ ਹੁੰਦੀਆਂ, ਤਲਾਕ ਲੈਂਦੀ ਲੈਣੇ ਸੌਖੇ ਕਿਤੇ?
ਤੇ ਮੰਨੇ, ਤੇਰਾ ਵੀ ਇਹ ਫਰਜ਼ ਥੋੜੀ ਬਣਦਾ ਸੀ ਹੱਥ ਚੁੱਕਣ ਦਾ।
ਨਹੀਂ ਆਂਦਾ ਏਦਾਂ ਜਨਾਨੀਆਂ ਕਰਦੇ ਨੇ, ਤੈਨੂੰ ਪਤਾ ਵੀ ਏਦਾਂ ਜਨਾਨੀਆਂ ਕਰਦੇ, ਤੂੰ ਫਿਰ ਖੁਸ਼ ਵਾ ਇਹਨਾਂ ਗੱਲਾਂ ਦੇ ਵਿੱਚ?
ਤੇ ਭੂਆ ਪਖੰਡੀ ਕਰਨ ਡਈ, ਕੀ ਕਰਨ ਡਈ ਆ?
ਉਹਨੇ ਕਿਹੜਾ ਜ਼ਿਆਦਾ ਕੁੱਟਿਆ, ਮਾੜਾ ਜਿਹਾ ਹੱਥ ਹੀ ਲਾਇਆ ਉਹਨੇ।
ਨਹੀਂ ਤੇ ਤੂੰ ਕੀ ਚਾਹੁੰਦੀ, ਹੋਰ ਕੁੱਟਦਾ ਹਜੇ?
ਵੇਖ ਲੈ ਭੂਆ ਜੀ, ਉਹਨੇ ਕਿਹੜਾ ਕਿੰਨਾ ਕੁ ਕਿਤੇ ਕੁੱਟ ਲਿਆ ਉਹਨੂੰ।
ਪੁੱਤ, ਇੱਕ ਮਾਰਤੀ ਤਾਂ ਵੀ ਉਹ ਗੱਲ, ਭਾਵੇਂ 10 ਮਾਰ ਦਿੰਦਾ, ਹੱਥ ਤੇ ਚੁੱਕਿਆ ਹੀ ਆ ਨਾ। ਇਹ ਸੋਚੋ ਨਾ ਤੁਸੀਂ, ਏਦਾਂ ਗੱਲਾਂ ਕਰਦੇ ਚੰਗੇ ਲੱਗੀਦਾ ਵਾ?
ਤੇ ਭੂਆ ਜੀ ਫੇਰ ਕਿੱਦਾਂ ਜ਼ਬਾਨ ਬੰਦ ਹੋਣੀ, ਬੋਲੋਂ ਤਾਂ ਹਟਦੀ ਨਹੀਂ ਉਹ।
ਮੇਰੀ ਗੱਲ ਸੁਣ, ਇਹਨੂੰ ਮਾੜਾ ਜਿਹਾ ਕੋਈ ਕੁਛ ਕਹਿ ਦਿੰਦਾ ਤੇ ਇਹ ਆ ਕੇ ਪੇਕਿਆਂ ਦੇ ਬਹਿ ਜਾਂਦੀ ਆ, ਤੇ ਤੂੰ ਤੇ ਉਹਦੇ ਬਗਾਨੀ ਕੁੜੀ ਦੇ ਸਾਹਮਣੇ ਹੱਥ ਚੁੱਕਿਆ ਉਹਦੇ ਤੇ।
ਭਾਬੀ, ਤੂੰ ਮੇਰੇ ਤੇ ਕਿਉਂ ਆ ਜਾਨੀ ਆ?
ਤੇ ਤੇਰੇ ਤੋਂ ਗੱਲ ਸ਼ੁਰੂ ਹੁੰਦੀ, ਤੇਰੇ ਤੇ ਹੀ ਆਉਣਾ ਫਿਰ ਮੈਂ।
ਗੱਲ ਕਿਸੇ ਦੀ ਹੁੰਦੀ, ਤੂੰ ਮੇਰੇ ਤੇ ਆ ਜਾਂਦੀ ਆ।
ਗੱਲ ਕਿਸੇ ਦੀ ਨਹੀਂ ਰਾਣੀ, ਗੱਲ ਤੇਰੀ ਆ। ਤੇ ਇੱਥੇ ਮੇਰੀ ਭੈਣ ਦਾ ਮਸਲਾ ਆ, ਮੈਂ ਤਾਂ ਬੋਲੂੰਗੀ ਫਿਰ ਹੁਣ।
ਤੂੰ ਉਹਨੂੰ ਸਮਝਾਉਣ ਦੀ ਬਜਾਏ ਮੇਰੇ ਤੇ ਝੱਟ ਆ ਜਾਂਦੀ ਆ।
ਉਹਨੂੰ ਮੈਂ ਕੀ
ਜੇ ਭਾਬੀ ਤੇਰੀ ਭੈਣ ਤੇ ਮੇਰੀ ਨਹੀਂ ਭੈਣ ਲੱਗਦੀ?
ਨਹੀਂ, ਭੈਣ ਲੱਗਦੀ ਆ ਤੇ ਤੂੰ ਭੈਣ ਨੂੰ ਭੈਣ ਦੀ ਜਗ੍ਹਾ ਤੇ ਰੱਖ, ਘਰ ਵਾਲੀ ਨੂੰ ਘਰ ਵਾਲੀ ਦੀ ਜਗ੍ਹਾ ਤੇ ਰੱਖ। ਹਾਂ, ਇਹ ਕੀ ਕੰਮ ਹੋਇਆ ਤੇਰਾ?
ਨਾਲੇ ਮਾਂ ਉਹਨੇ ਸਪਾਂਸਰ ਭੇਜੀ ਆ, ਉਹਦੀ ਮਾਂ ਨੇ ਸਭ ਕੁਝ ਕੀਤਾ ਵਾ, ਉਹਨਾਂ ਬਾਹਰ ਚੱਲ ਜਾਣਾ, ਤੂੰ ਵੀ ਬਾਹਰ ਚੱਲਣਾ, ਤੈਨੂੰ ਜਹਾਜ਼ ਦੇ ਹੂਟੇ ਨੀ ਚੰਗੇ ਲੱਗਦੇ?
ਮੈਂ ਕਰਨਾ ਜਹਾਜ਼ ਹੂਟਾ, ਇੱਥੇ ਬਥੇਰੀ ਪੈਲੀ ਮੈਨੂੰ।
ਲੈ
ਮੈਂ ਭੁੱਖਾ ਜਹਾਜ਼ ਝੂਟੇ ਦਾ?
ਓਹੋ।
ਉੱਥੇ ਮੈਂ ਦਿਹਾੜੀ ਕਰਨੀ ਆ, ਇੱਥੇ ਮੈਂ ਰਾਜ ਕਰਨ ਡਿਆ।
ਤੇ ਫਿਰ ਜਾ ਲੈਣ ਦੇ।
ਇਹੋ ਜਿਹੇ ਲਾਲਚ ਚੰਗੇ ਵੀ ਬਾਹਰ ਜਾਣਾ, ਇਹ ਲਾਲਚ ਨਹੀਂ ਸਾਨੂੰ ਚੰਗੇ। ਸਾਨੂੰ ਸਾਰਾ ਕੁਝ ਇੱਥੇ ਰੱਬ ਨੇ ਦਿੱਤਾ ਆ।
ਨਹੀਂ, ਇਹ ਤੇ ਹੁਣ ਭੈਣ ਭਰਾ ਇੱਕੇ ਪਾਸੇ ਹੀ ਹੋ ਗਏ ਫਿਰ।
ਭੂਆ ਜੀ, ਫਿਰ ਇਹ ਨਹੀਂ ਚਾਹੁੰਦੀ ਵੀ ਉਹ ਇੱਥੇ ਵਸੇ।
ਲੜਾਈ ਦਾ ਮੂੰਹ ਕਾਲਾ ਵਾ, ਲੜਾਈ ਨਾ ਕਰੋ, ਚੰਗੀ ਨਹੀਂ ਹੁੰਦੀ।
ਭੂਆ ਬੋਲਣੋਂ ਤਾਂ ਹਟਦੀ ਨਹੀਂ, ਕੀ ਕਰੀਏ ਹੁਣ?
ਚੱਲੀ ਆ ਮੈਂ, ਹਟ ਜੂੰਗੀ ਬੋਲਣਾ ਸਾਰਾ ਕੁਝ, ਰਹੋ ਦੋਵੇਂ ਜਾਣੇ।
ਤੂੰ ਮੇਰਾ ਵਿਸ਼ਵਾਸ ਤੋੜਿਆ ਮਨਪ੍ਰੀਤ।
ਨਹੀਂ ਦੀਦੀ, ਮੈਂ ਚਲੀ ਜਾਣਾ।
ਮੈਂ ਤੇਰੇ ਤੇ ਵਿਸ਼ਵਾਸ ਕੀਤਾ ਤਾਂ ਵਿਆਹ ਕਰਾਇਆ ਸੀ ਕਿ ਤੂੰ ਮੇਰੇ ਨਾਲ ਸਾਥ ਦੇਵੇਂਗੀ ਮੇਰਾ।
ਮੈਂ ਘੱਟ ਵਿਸ਼ਵਾਸ ਕੀਤਾ ਸੀਗਾ ਤੁਹਾਡੇ ਤੇ? ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਵੀ ਦੀਦੀ ਮੈਨੂੰ ਨਹੀਂ ਪਸੰਦ ਕਰਦੇ। ਭੂਆ ਜੀ, ਰਹਿਣ ਦੋ, ਮੈਂ ਜਾਣਾ ਵਾ ਅੱਜ।
ਚੰਗਾ, ਜਾਵਾਂਗੇ, ਕੋਈ ਗੱਲ ਨਹੀਂ, ਤੂੰ ਕਰ ਗੱਲ ਇੱਧਰ ਮੈਂ।
ਜਿਹੜਾ ਜਾਣ ਤੇ ਆ ਰਿਹਾ ਕਦੋਂ?
ਰਿਹਾ ਕਦੋਂ ਆ?
ਜਾ ਫਿਰ।
ਨਹੀਂ, ਫਿਰ ਮੇਰੇ ਨਾਲ ਉਹ ਗੱਲ ਕਲੀਅਰ ਕਰੋ। ਮੈਂ ਤੁਹਾਨੂੰ ਤਾਂ ਪਹਿਲਾਂ ਹੀ ਕਿਹਾ ਸੀਗਾ ਵੀ ਦੀਦੀ ਮੈਨੂੰ ਨਹੀਂ ਪਸੰਦ ਕਰਦੇ। ਉਦੋਂ ਤੇ ਤੁਸੀਂ ਕਹਿੰਦੇ ਸੀ, ਨਹੀਂ ਨਹੀਂ, ਤੇਰੇ ਤੋਂ ਬਿਨਾਂ ਮੇਰਾ ਸਰਦਾ ਹੀ ਨਹੀਂ ਆ।
ਮੰਨੇ ਚੋਰੀ ਫੁੱਲ ਦਿੰਦਾ ਰਿਹਾ ਸੀ ਨਾ, ਆਹ ਹੀ ਉਹ ਫੁੱਲ ਨੇ ਰੰਗ ਦਿਖਾਤਾ ਈ ਉਹ।
ਰੰਗ ਤੇ ਤੁਸੀਂ ਦਿਖਾਤੇ ਆ ਆਪਣੇ, ਮੈਂ ਤਾਂ ਪਹਿਲਾਂ ਹੀ ਦਿਖਾਏ ਸੀਗੇ ਰੰਗ ਵੀ ਦੀਦੀ ਦੇ ਆਹ ਰੰਗ ਵਾ, ਪਰ ਨਹੀਂ, ਇਹਨੂੰ ਤੇ ਵਿਸ਼ਵਾਸ ਹੀ ਨਹੀਂ ਸੀਗਾ ਮੇਰੇ ਤੇ।
ਆਹ ਤੁਹਾਡੀਆਂ ਇਹ ਗੱਲਾਂ ਕਦੋਂ ਹੁੰਦੀਆਂ ਰਹੀਆਂ? ਮੈਨੂੰ ਵੀ ਕੁਛ ਦੱਸੋ।
ਕਰ ਲਿਆ ਵਿਸ਼ਵਾਸ? ਆਹ ਹੀ ਉਹ ਤੇਰੀ ਭੈਣ ਦੇ ਤੈਨੂੰ ਵਿਸ਼ਵਾਸ।
ਅਤੇ ਉਹ ਨਹੀਂ ਤੁਹਾਡੇ ਤੇ ਵਿਸ਼ਵਾਸ ਕਰਨ ਡਿਆ, ਵਿਸ਼ਵਾਸ ਦੇ ਕਰਕੇ ਤੇ ਘਰ ਪੁੱਟਿਆ ਜਾਣ ਡਿਆ ਵਾ।
ਪੁਰਾਣੀਆਂ ਗੱਲਾਂ ਕਾਹਤੋਂ ਬੋਲਣ ਡਏ ਸਾਰੀਆਂ ਤੁਸੀਂ?
ਭੂਆ ਜੀ, ਤੂੰ ਵੀ ਸੈੱਟ ਨੂੰ ਹੀ ਰੋਂਦੀ ਸੀ ਤੇ ਮੈਨੂੰ ਸੈੱਟ ਪੈ ਜਾਣ, ਤੂੰ ਵੀ ਅੰਨ੍ਹਾ ਵਿਸ਼ਵਾਸ ਕਰਦੀ ਸੀ। ਆਹ ਹੀ ਅੰਨ੍ਹਾ ਵਿਸ਼ਵਾਸ ਜਿਹੜਾ ਤੁਸੀਂ ਕਰਕੇ ਨਾ ਇਹਦਾ ਰਿਸ਼ਤਾ ਕਰਵਾਤਾ ਸੀ।
ਤੇ ਸੈੱਟ ਤਾਂ ਉਹਨਾਂ ਨੇ ਆਪੇ ਪਾਏ ਸਾਨੂੰ, ਔਰ ਤਗੜੇ ਘਰ ਦੇ ਹੈਗੇ ਸੀ, ਮੋਟੀਆਂ ਸਾਮੀਆਂ ਸੀ। ਤੇ ਰਾਣੀ, ਹੁਣ ਤੂੰ ਮੇਰੇ ਨਾਲ ਭੂਆ ਭਤੀਆ ਆਪਾਂ ਲੜ ਪਈਏ ਹੁਣ ਤੇਰਾ ਇਰਾਦਾ?
ਭੂਆ ਜੀ, ਤੁਸੀਂ ਨਹੀਂ ਕਰਵਾਇਆ, ਇਹ ਦੋਨੇ ਰਲੇ ਸੀ ਤੇ ਤੁਹਾਨੂੰ ਵਿੱਚ ਪਾ ਲਿਆ ਤੇ ਤੁਸੀਂ ਆਖਿਆ ਕਿ ਮੈਂ ਕਰਵਾਤਾ ਆ।
ਇਹ ਕੀ ਮਤਲਬ ਦੋਵੇਂ ਰਲੇ ਸੀਗੇ?
ਤੁਹਾਡੇ ਮੂੰਹ ਤੇ ਹੀ ਆ, ਪੁੱਛੋ ਇਹਨਾਂ ਨੂੰ, ਸਾਰਿਆਂ ਦਾ ਵਿਸ਼ਵਾਸ ਟੁੱਟਾ ਹੀ।
ਉਹ ਤੇ ਫਿਰ ਹੁੰਦੇ ਹੀ ਆਏ, ਜੇ ਨਾ ਵਿੱਚ ਪੈਂਦੇ ਤਾਂ ਵੀ ਹੋ ਹੀ ਜਾਣਾ ਸੀਗਾ।
ਫੇਰ ਕਿੱਦਾਂ ਕਰਵਾ ਦਿੰਦੀ ਮੈਂ? ਮੈਂ ਹੋਣ ਨਹੀਂ ਦੇਣਾ ਫਿਰ।
ਕਿੱਦਾਂ ਨਹੀਂ ਹੋਣ ਦੇਣਾ? ਜਦੋਂ ਅਗਲਾ ਪਸੰਦ ਕਰਦਾ ਸੀਗਾ ਤੇ ਹੋਣਾ ਤੇ ਹੈਗਾ ਸੀਗਾ। ਹੁਣ ਤੁਸੀਂ ਹੋਇਆ ਤੇ ਵਸਣ ਹੀ ਨਹੀਂ ਦੇਣ ਡੇ।
ਟੁੱਟਾ ਨਾ ਵਿਸ਼ਵਾਸ ਤੇਰਾ ਵੀ ਆਪਣੀ ਭੈਣ ਤੋਂ, ਪੁੱਛ ਇਹਨੂੰ।
ਚੱਲ ਰਾਣੀ, ਗੱਲ ਚਾਹੇ ਕੋਈ ਵੀ ਹੋਈ ਆ, ਹੁਣ ਤੇ ਉਹ ਵਿਆਹ ਕੇ ਆ ਗਈ ਆ ਨਾ। ਗੱਲ ਤਾਂ ਤੇਰੀ ਵੀ ਸਹੀ ਆ ਵੀ ਇਹਨੇ ਮੇਰੇ ਨਾਲ ਇਦਾਂ ਕੀਤੀ ਆ, ਪਰ ਹੁਣ ਮੈਂ ਇਹਦਾ ਘਰ ਤਾਂ ਨਹੀਂ ਨਾ ਤੋੜ ਸਕਦੀ।
ਪੁੱਤ, ਤੂੰ ਆਪਣੇ ਘਰ ਜਾ, ਆਓ ਮੈਂ ਤੇਰੇ ਫੁੱਫੜ ਨੂੰ ਵੇਖ ਕੇ ਆਵਾਂ ਤੇ ਚੱਲ ਆ ਇੱਧਰ ਆਪਣੇ ਜਾ।
ਉਹ ਤੇ ਤਾਂ ਮੇਰੇ ਨਾਲ ਇਦਾਂ ਕਰੇ ਨਾ ਕਿ ਜੇ ਮੈਂ ਉਹਦਾ ਵਿਸ਼ਵਾਸਘਾਤ ਕੀਤਾ ਹੋਵੇ, ਉਹ ਵਿੱਚ ਖਲੋਤੇ ਆ ਤੇ ਫੇਰ ਹੀ ਮੈਂ ਕਰਵਾਇਆ ਵਾ।
ਤੇ ਭੂਆ, ਉਹ ਕਿ ਜਾਏ ਆਪਣੇ ਘਰ, ਉਹਦਾ ਘਰ ਨਹੀਂ ਇਹ। ਜਿੰਨਾ ਘਰ ਮੇਰਾ ਓਨਾ ਘਰ ਉਹਦਾ ਵਾ।
ਹਾਏ ਹਾਏ, ਉਹਦਾ ਤੇ ਹੈਗਾ, ਹੁਣ ਜਾਣਾ ਹੀ ਨਹੀਂਗਾ ਇਹਨੇ ਆਪਣੇ ਘਰ।
ਤੇ ਚੱਲ ਜੂਗੀ।
ਕਦੋਂ ਜਾਊਗੀ ਮੰਨੇ, ਕਦੋਂ ਜਾਊਗੀ ਜਦੋਂ ਉਹ ਚਲੇਗੀ ਇੱਥੋਂ?
ਲੜਾਈ ਇਹ ਜਾਨ ਦੀ ਲੜਾਈ ਬਸ।
ਤੇ ਫਿਰ ਉਹਨੂੰ ਇੱਥੇ ਬਿਠਾ ਕੇ ਕਰਨਾ ਵੀ ਕੀ, ਜਦੋਂ ਉਹਦੀ ਸੱਸ ਕਹਿਣ ਡਈ ਆ ਵੀ ਉਹਨੂੰ ਛੱਡ ਜਾਓ।
ਨਹੀਂ, ਇਹਨੇ ਇੱਕ ਵਾਰ ਨਹੀਂ ਡੱਕਿਆ ਉਹਨੂੰ ਵੀ ਨਾ ਜਾ, ਉਹਨੂੰ ਕਹਿੰਦਾ ਚੱਲ ਜਾ ਚੱਲ ਜਾ। ਆ ਵੀ ਕੋਈ ਕੰਮ ਆ ਤੇਰਾ ਉਤਰ?
ਜਿਨ੍ਹਾਂ ਨੂੰ ਕਹਿਣਾ ਚਾਹੀਦਾ ਨਾ ਚਲ ਜਾ, ਉਹਨੂੰ ਤੇ ਰੱਖਣਾ ਵਾ ਇੱਥੇ। ਮੈਂ ਜਾਨੀ।
ਲੈ ਚੰਗਾ ਰਿਹਾ ਹੁਣ ਜਾਣ ਦੋ, ਮੈਂ ਵੀ ਨਹੀਂ ਡੱਕਣਾ।
ਹੁਣ ਰੋਕ ਲਾ ਉਹਨੂੰ।
ਅਸੀਂ ਕਿੰਨੇ ਹੱਥ ਜੋੜੀਏ ਭੈਣਾ ਇਹਨਾਂ ਦੇ ਘਰ।
ਆਪੇ ਆ ਜੂਗੀ ਤੂੰ।
ਜਦੋਂ ਕਦਰ ਹੀ ਨਾ ਹੋਵੇ ਤਾਂ ਉੱਥੇ ਰਹਿਣਾ।
ਇੰਨੀ ਗੱਲ ਵੱਧ ਗਈ ਆ।
ਜਦੋਂ ਕਦਰ ਹੀ ਹੈ ਨਹੀਂ ਆ ਫੁੱਫੜ ਜੀ, ਫਿਰ ਰਹਿ ਕੇ ਕਰਨਾ ਕੀ ਹੈ ਇੱਥੇ?
ਹਾਏ ਵੇ ਰੱਬਾ, ਮੈਂ ਤੇ ਮੁੜ ਕੇ ਉਹ ਜਾਂਦੀ ਸੀ ਬੋਲਦੀ ਤੇ ਮੈਂ ਉਹਨੂੰ ਜੋਬਨ ਕੋਲ ਘਲਾਤਾ ਵੀ ਜਾ ਇਹਨੂੰ ਲੈ ਜਾ, ਤੇ ਫੇਰ ਮੈਂ ਇੱਥੋਂ ਮੁੜ ਗਿਆ। ਮੈਂ ਕਿਹਾ ਚੱਲ ਇੱਧਰ ਦਵਿੰਦਰ ਹੈਗੀ ਤਾਂ ਉਹਨਾਂ ਕਿਤੇ ਉਹ ਨਾ ਹੋਵੇ ਜੋਬਨ ਨੂੰ ਕੁੱਟਣ ਡੈ ਪਏ। ਮੈਂ ਦੁਬਾਰਾ ਫੇਰ ਉਹਦੇ ਵੱਲ ਚੱਲ ਗਿਆ।
ਇੱਥੇ ਬਲਦੀ ਤੇ ਪਾਣੀ ਨਹੀਂ ਕੋਈ ਪਾਉਂਦਾ, ਇੱਥੇ ਤੇਲ ਹੀ ਪੈਣ ਡਿਆ, ਡੀਜ਼ਲ ਹੀ ਪੈਣ ਡਿਆ, ਪੈਟਰੋਲ ਹੀ ਪੈਣ ਡਿਆ, ਮੱਚ ਮੱਚ ਕੇ ਕਿਤੇ ਐ ਅੱਗ ਅੱਗ ਮੱਚਣ ਡਈ ਓ। ਇੱਥੇ ਤੇ ਮੈਂ ਨਹੀਂ ਪਤਾ ਨਹੀਂ ਕੀ ਬਣਨਾ ਮੇਰੇ ਭਰਾ ਦੇ ਘਰ ਦਾ।
ਚੱਲ ਮਨਪ੍ਰੀਤ, ਤੂੰ ਛੱਡ।
ਹੈ, ਨਹੀਂ, ਉਹ ਤੁਸੀਂ ਕਿਉਂ ਛੇੜਿਆ ਉਹਨੂੰ ਭੂਨਾ ਦੀ ਖੱਖਰ ਨੂੰ ਪਹਿਲਾਂ?
ਜਦੋਂ ਮੈਂ ਚੱਲ ਗਈ, ਸਾਰਾ ਕੁਝ ਠੰਡਾ ਹੋ ਜਾਣਾ ਆ।
ਉਹ ਤੇ ਚੱਲ ਗੱਲ ਛੱਡੋ ਤੁਸੀਂ, ਇੱਥੇ ਹੁਣ ਜਿਹੜਾ ਮਨਜੋਤ ਨੇ ਖਲਾਰਾ ਪਾਇਆ, ਰਾਣੀ ਨੇ ਖਲਾਰਾ ਪਾਇਆ ਨਾਲ ਹੀ ਹੁਣ ਬੈਠੀ ਆ।
ਦੀਦੀ, ਮੈਂ ਚੱਲੀ ਆ ਨਾਨਕੇ ਮੈਂ
ਚੱਲ ਪੁੱਤ, ਨਹੀਂ ਨਹੀਂ, ਜਾਣਾ ਨਹੀਂਗਾ ਕਿਤੇ ਵੀ।
ਤੂੰ ਕਿਤੇ ਨਹੀਂ ਜਾਣਾ, ਇੱਧਰ ਬੈਠ ਇੱਧਰ ਆਹੋ ਘਰ ਬੈਠ ਤੂੰ।
ਜਾ ਮੇਰਾ ਪੁੱਤ। ਚੱਲ ਕੋਈ ਨਹੀਂ, ਨਹੀਂ ਤੂੰ ਇੱਧਰ ਬਹਿ ਜਾ, ਆਪਣੀ ਭੈਣ ਦੇ ਘਰ ਬਹਿ ਜਾ।
ਨਾਨਕੇ ਤੂੰ ਕੋ ਜਾਣਾ, ਅਸੀਂ ਜੋ ਹੈਗੇ ਆ ਸਾਡੇ ਨਾਲ ਚੱਲ, ਅਸੀਂ ਲੈ ਕੇ ਜਾਂਦੇ ਆ ਆਪਣੀ ਧੀ ਨੂੰ। ਜੇ ਨਹੀਂ ਇਹਨਾਂ ਨੇ ਰੱਖਣੀ ਤੇ ਕੋਈ ਗੱਲ ਨਹੀਂ।
ਚੱਲ ਉਹ ਛੱਡ ਛੱਡ, ਇੰਨੀ ਜਿੱਦ ਵੀ ਨਹੀਂ ਕਰੀ ਪੁੱਤ, ਵਰੇ ਵਰੇ ਦਾ ਦਿਨ ਵਾ, ਚੰਗੇ ਨਹੀਂ ਲੱਗੀਦਾ, ਬੁਰੇ ਲੱਗੀਦਾ ਵਾ।
ਨਹੀਂ ਭੂਆ ਜੀ, ਇੱਥੇ ਰਹਿੰਦੀ ਐ, ਇਹਨੇ ਕਾਹਤੋਂ ਜਾਣਾ ਵਾ, ਇਹਦਾ ਘਰ ਵਾ। ਆਹੋ।
ਉਹਨੂੰ ਵੀ ਮੈਂ ਅੱਗੇ ਵੜਦਾ ਆਇਆ ਇਹੋ ਗੱਲਾਂ।
ਦੇਖਾਂ ਕਿੱਦਾਂ ਉਹਦੇ ਤਰਲੇ ਕਰਨ ਡਈ ਦੀਆਂ ਆ, ਦਫਾ ਹੋਏ ਜਾ ਕੇ ਜਾਂਦੀ ਆ ਤੇ।
ਭੂਆ ਜੀ, ਮੈਂ ਤਲਾਕ ਲੈਣਾ ਜੇ, ਜ਼ਬਰਦਸਤੀ ਕਰਨ ਦੀ ਦੀਦੀ ਕੋਈ ਲੋੜ ਨਹੀਂ ਹੈਗੀ, ਮੈਂ ਜਾਣਾ ਬਸ।
ਹਾਏ ਨੀ ਭੈਣਾ, ਹਾਏ ਤੇ ਮੈਂ ਲੋਹੜੀ ਲੈ ਕੇ ਆਉਣਾ ਜੇ, ਕਿੰਨੇ ਉਹਨਾਂ ਦੇ ਰੀਝਾਂ ਚਾਅ ਕਰਨ ਵਾਲੇ, ਤੈਨੂੰ ਕਿੱਥੋਂ ਤਲਾਕ ਦੀ ਛੇਤੀ ਪੈ ਗਈ? ਇਦਾਂ ਨਹੀਂ ਕਰੀਦਾ।
ਜਦੋਂ ਅਗਲਿਆਂ ਦੀ ਧੀ ਨਹੀਂ ਖੁਸ਼ ਹੈਗੀ ਤੇ ਮੈਂ ਇੱਥੇ ਲੋਹੜੀਆਂ ਮੰਗਾ ਕੇ ਕੀ ਕਰਨਾ ਵਾ?
ਚੱਲ ਬੋਲ ਮਾਰਨਾ ਮੇਰੀ ਧੀ, ਚੱਲ ਚੱਲ ਆ ਇੱਧਰ ਮਨਪ੍ਰੀਤ, ਇੱਥੇ ਬਹਿ।
ਚੱਲ ਬਹਿ ਬਹਿ ਮੇਰਾ ਪੁੱਤ, ਬਹਿ ਅਰਮਾਨ ਨਾਲ ਮੋਹ।
ਨਹੀਂ ਦੀਦੀ, ਮੈਂ
ਮੇਰੀ ਗੱਲ ਸੁਣ, ਤੂੰ ਇੱਧਰ ਆ।
ਨਹੀਂ ਤੇ ਤੂੰ ਆਹ ਗੱਲ ਤਲਾਕ ਵਾਲੀ ਗੱਲ ਕਿੱਦਾਂ ਕੱਢੀ ਮੂੰਹੋਂ ਤੂੰ?
ਜਦੋਂ ਛਿੱਤਰ ਵੱਜਣ ਤੇ ਫਿਰ ਤਲਾਕ ਹੀ ਲੈਣਾ ਵਾ ਮੈਂ।
ਦਿਮਾਗ ਖਰਾਬ ਹੋ ਗਿਆ ਵਾ।
ਇੱਕ ਪਿੰਦਰ ਨੂੰ ਗੋਲੀ ਵੱਜੇ, ਅੱਗੇ ਹੋ ਕੇ ਉਹਨੂੰ ਰੋਕਣ ਡਈ ਐ, ਜਾਂਦੀ ਐ ਤੇ ਜਾਏ ਹਾਂ। ਇੱਕ ਭੂਆ ਵੇਖ ਲੋਹੜੀਆਂ ਡੀਕਣ ਡਈ ਆ ਉਹਦੀਆਂ, ਜਾਣਾ ਹੁੰਦਾ ਤੇ ਉਹਨੇ ਚੱਲ ਜਾਣਾ ਸੀ, ਉਹ ਵੀ ਜਾ ਕੇ ਖਲੋ ਗਈ ਆ ਵਿਹੜੇ 'ਚ ਕਿ ਮੈਨੂੰ ਡੱਕਣ ਹੁਣ।
ਨੀ ਭੈਣਾ, ਆਵੇ ਤੇਰੇ ਗਾੜੀ ਜੋੜੇ ਹੱਥ, ਕੋਈ ਬੰਦਿਆਂ ਵਾਲੀ ਗੱਲ ਕਰੋ, ਕਿਉਂ ਅੱਤ ਕਰਦੀਆਂ ਜੇ? ਤੂੰ ਸਗੋਂ ਡੱਕਣ ਦੀ ਬਜਾਏ ਕਹਿਣ ਡਈ ਸੋਹ ਜਾ ਲੈਣ ਦਿੰਦੀਆਂ ਆ, ਚੰਗੀ ਗੱਲ ਤੇਰੇ ਵਾਸਤੇ?
ਭੂਆ ਜੀ ਜਾਣਾ, ਉਹਨੇ ਜਾਣਾ, ਨਾਟਕ ਕਰਨ ਡਈ ਆ।
ਮੇਰੇ ਭਤੀਏ ਦਾ ਘਰ ਵਸ ਲੈਣ ਦੇ ਰਾਣੀ, ਤੇ ਤੂੰ ਵੀ ਆਪਣੇ ਘਰ ਜਾ। ਮੈਂ ਤੇਰੇ ਗਾੜੀ ਹੱਥ ਜੋੜਦੀ, ਹੱਥ ਬੰਨ੍ਹਦੀ ਆ ਵੀ ਜਾਓ ਆਪੋ ਆਪਣੇ ਘਰੇ ਜਾਓ ਤੇ ਆਪੋ ਆਪਣੇ ਘਰ ਵਸਾਓ, ਨਾ ਕੁੜੀ ਨੂੰ ਕੁਛ ਵੀ ਆਖ। ਇਹ ਆਂਦੇ ਦੇ ਗੱਲਾਂ ਕਰਨ ਸਿਖਾ ਲਈਆਂ ਤੇ ਔਖੇ ਪਾਲਣੇ ਬੋਲ, ਤੇ ਮੂੰਹ ਚੋਂ ਗੱਲਾਂ ਕੱਢੀਆਂ, ਮੂੰਹ 'ਚ ਨਹੀਂ ਉਹ ਮੁੜ ਕੇ ਪੈਂਦੀਆਂ, ਤੈਨੂੰ ਮੈਂ ਦੱਸਾਂ।
ਤੇ ਭੂਆ ਜੀ ਜੇ ਉਹਨੇ ਜਾਣਾ ਹੁੰਦਾ ਨਾ ਤੇ ਉਹਨੂੰ ਤੁਰ ਪੈਣਾ ਸੀ, ਉਹ ਖਲੋਤੀ ਆ ਵਿਹੜੇ 'ਚ ਜਾ ਕੇ ਕਿ ਮੈਨੂੰ ਡੱਕਣ, ਜਾਣਾ ਕਿੱਥੇ ਆ ਇਹਨਾਂ?
ਉਹ ਉਹ ਬੜੀ ਵਾਰ ਤੁਰੀ ਆ, ਮੈਂ ਤਾਂ ਕਹਿੰਦਾ ਕਿੰਨੀਆਂ ਕੁ ਮੈਂ ਮੱਥੇ ਦੀਆਂ ਠੀਕਰੀਆਂ ਪਹਿਲਾਂ ਵੀ ਭੰਨ ਲਈਆਂ ਵੀ ਮਨਪ੍ਰੀਤ ਘਰੋਂ ਪੈਰ ਨਾ ਪੁੱਟੀ। ਉਹ ਤੇ ਇਹੋ ਗੱਲ ਹੀ ਕਹੀ ਜਾਂਦੀ ਆ ਵੀ ਮੈਂ ਚੱਲ ਜਾਣਾ, ਮੈਂ ਨੀ।